ਲੱਗ ਕਰਾ ਦੇਖੋ ਜੀ।
ਹਾਂ, ਜਦੋਂ ਬੰਦਾ ਮੈਨੂੰ ਉਧਰ ਬੁਲਾ ਕੇ ਲਿਆਏਗਾ ਖਬਰ ਕੋਈ ਰੱਦ ਹੀ ਹੋ ਜੇ।
ਹਾਂ। ਕੀ ਇਹ ਕੋ ਪਤਾ ਨਹੀਂ ਹੁੰਦਾ, ਦਿਲ ਮਨੇ ਦਾ ਸੌਦਾ ਹੁੰਦਾ ਹੈ।
ਹਾਂ, ਆ ਗਿਆ ਜੀ। ਉਹ ਖਾਣਾ ਕੱਟ ਲਾ ਫੋਨ ਯਾਰ, ਹੁਣ ਗਾਹਕ ਖੜੇ ਨੇ। ਇਹ ਅੱਡ ਦੱਸ, ਉਹ ਅੱਡ ਦੱਸ।
ਇਹਦਾ ਕੱਲੇ ਦਾ।
80 ਦਾ ਵੀ ਮਿਲਦਾ ਬਾਈ। ਲਾ ਵੀ ਹੈਂ।
20,000 ਲਾਇਆ ਚਾਚਾ।
20 ਦਾ ਥੋੜਾ ਥੋੜਾ ਯਾਰ।
ਬੱਕਰਾ ਪੈਰ ਤੋਂ ਖਾਮੀ ਹੈ, ਆ ਦੇਖੀ।
ਨਹੀਂ ਤਾਂ ਆਪਾਂ ਵੱਧ ਵੀ ਲੈ।
ਕੀ ਹੋਇਆ?
ਬੱਕਰਾ ਥੋੜਾ ਨਹੀਂ ਕਹਿੰਦੇ, ਬੱਕਰਾ ਬਚਣਾ ਬਾਈ, ਆ ਦੇਖ ਸਾਹਮਣੇ ਹੱਥ ਨੁਸਕਾ ਬੱਕਰਾ।
ਹੈਗਾ ਨੁਕਸ ਹੈਗਾ ਯਾਰ।
ਲੱਤ ਜੁੜੀ ਹੋਈ।
ਨਾ ਮੰਨਦਾ ਮੈਂ
ਆਪਾਂ ਲੈ ਲਾਂਗੇ, ਤੇਰੇ ਕੋਲ ਮੰਨਦੇ ਆ ਕਹਾਂ ਜਿਹੜਾ
ਗੱਲ ਮੰਨਦੇ, ਤੇਰੀ ਗੱਲ ਮੰਨਦੇ ਆ।
ਕਰੂਗਾ, ਤੇਰੇ ਕੋਲ ਮੰਨਦੇ ਆ ਨਾ।
ਨਹੀਂ, ਵੱਜ ਹੈਗਾ ਜੀ, ਵੱਜ ਹੈਗਾ ਜਿਹੜਾ ਵੱਜ ਹੈ।
ਨੁਸਕਾ ਹੈਗਾ ਨਾ, ਗੱਲ ਚੱਕ
ਹੈ ਫੜਾਓ।
ਤੇਰੇ ਪੰਜ ਦਾ
ਜਿਹੜਾ ਵੱਜ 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 ਰੂ। ਲਓ ਜੀ। ਯਾਰ, ਪੈਸੇ ਨੂੰ ਕਿਉਂ ਧੱਕੀ ਜਾਂਦੇ ਹੋ? ਹਾਂ ਪੁੱਤ, ਲੈ ਇਹ ਕੀ ਇਹਦਾ ਬਾ ਕਿਉਂ ਹੁਣ ਇਹ ਕੀ ਗੱਲ?
ਕਿੰਨੀ ਦਾ ਤੂੰ ਵੀ ਨੇਮ ਨਾ ਫਿਰ ਕਿੰਨੇ ਦਾ ਲੱਗਿਆ?
ਮੇਰਾ ਪਤਾ ਨਹੀਂ
ਹਾਂ, ਆਇਆ ਸ਼ੇਰਾ।
ਬੜਾ ਵਾਲੀ ਬਾਤ ਬਹੁਤ ਹੈ।
80,000
ਉਹੀ ਕਿਹਾ ਨਾ ਫਿਰ ਮਿੱਠੂ, ਫਿਰ ਰੇਟ ਲਾਈਦਾ ਕੋਈ।
ਤੂੰ 500 ਹੋਰ ਪਾ ਲੈ, ਲੈ ਫੜ।
ਕਹਿਣਾ ਨੀ ਚਾਚਾ।
ਲੈ ਬਾਈ, ਹੁਣ ਕੀ ਹੋਇਆ, ਕੀ ਹੋਇਆ ਯਾਰ? ਤੁਸੀਂ ਭਾਈ
ਆ ਗਿਆ।
ਥੋੜਾ ਮੂਡ ਹੀ ਨਹੀਂ ਬਚਣ ਦਾ। ਉਹ ਲੈ ਲਾ, ਉਹ ਜਾ ਕੇ ਖੱਸੀ। ਹਾਂ, ਉਹ ਉਹਨਾਂ ਦੀ ਜੋੜੀ ਕਿੰਨੇ ਪੈਸੇ ਮੰਗਦਾ? ਇੱਧਰ ਆ ਜਾ, ਉਹ ਆ ਜਾ। ਉਹ ਇਹਦਾ 80 ਮੰਗਦਾ।
ਇਹਦੇ ਕਿੰਨੇ ਪਏ ਨੇ?
ਇਹ ਕੀ ਯਾਰ ਲੱਗਿਆ ਬਾਈ?
21 ਦਾ ਘੱਟ ਆ ਯਾਰ, 21 ਦਾ ਘੱਟ ਆ।
ਹੈ, ਤੂੰ ਲਾ ਦੇ, ਤੂੰ ਲਾ ਦੇ,
ਹਾਂ, ਮੈਂ ਤਾਂ ਕਹਿਣਾ ਵੀ 21 ਘੱਟ ਆ।
ਲਾ ਤੂੰ ਲਾ, ਲਾ ਤੂੰ ਲਾ।
ਹਾਂ, ਮੈਂ ਤਾਂ 25 ਦਾ ਲਾਇਆ, ਕੀ ਲੱਗਿਆ?
ਕਿਉਂ ਬਾਈ ਦੰਨਾ ਹੈ? ਹਲੇ ਉਹ ਹੈ।
ਹਾਂ,
ਕੋਈ ਨਾ, ਇਹ ਕੁਝ ਨਹੀਂ ਕਹਿੰਦਾ ਇਹਨੂੰ, ਸਾਰਾ ਚੱਲਦਾ ਇਹਦੇ ਕੋਲ, ਥੱਲੇ
ਅਈਆ
ਓਏ ਉਹ ਕਿਵੇਂ ਨੇ?
ਉੱਤੋਂ ਕਰ ਲੈਂਦਾ ਇਹ ਲੋਟ।
ਉਹ ਖੱਸੀ ਨੇ।
ਕਿੰਨੇ ਪਏ ਨੇ ਬਾਪੂ ਉਹਨਾਂ ਦੇ?
ਉਹ ਆ ਗਏ ਨੇ ਯਾਰ, ਬਾਪੂ ਦੇ ਕੰਮ ਨੇ ਯਾਰ, ਆਹ ਬਾਪੂ ਦੇ ਨੇ।
ਕਿਹਦੇ? ਚੱਲ ਕੋਈ ਨਾ, ਬਾਪੂ ਕਹਤਾ ਫਿਰ ਕੀ ਹੋ ਗਿਆ?
ਚੱਲ ਪੈਸੇ ਦੇ
ਚੱਲ ਕੋਈ ਨੀ, ਮੇਰਾ ਬੰਦੇ ਦੀ ਇੱਜ਼ਤ ਮਾਨ ਕਰੋ।
ਉਹਦਾ, ਤੂੰ ਭਾਲਾ ਜਾਏ ਤੂੰ ਐ ਨਹੀਂ ਕਰੇ।
ਨਾ ਮੈਂ ਤਾਂ ਕਾਹਨੂੰ ਕਹਣਾ ਹੈ।
ਤੂੰ ਪਾਪਾ ਤਾਂ ਦੇ ਲੈ ਫਿਰ ਤੂੰ।
ਨਾ। ਦੱਸ ਯਾਰ, ਉਹ ਇੱਕ ਘਟੀ ਨਾ।
ਚੱਲ ਬੋਲ ਵੀਰੇ ਛੋਟੇ ਭਾਈ,
ਉਹ ਬੂਤ ਮੁੱਲ ਲਾਉਂਦਾ ਮੈਂ, ਵਧੀਆ ਲੱਗੂ ਇਹ ਮੁੱਲ ਤਾਂ
ਦੇਖਾਂ ਕੈਂਚੀ ਬਣੀ
ਬੋਲ ਵੀਰੇ ਉਹਨਾਂ ਦਾ।
ਹੈ।
80,000 ਇਹਦਾ ਮੰਗੀ ਜਾਣਾ, 80 ਉਹਦਾ।
40 40।
ਕੋਈ ਲੈਣ ਦੇਣ ਵਾਲੀ ਗੱਲ ਕਰ ਪੈਸੇ।
ਯਾਰ ਐਂ ਦੱਸ ਵੀ ਜਿਹੜਾ ਗਾਹਾਂ ਕਿਹੜੇ ਬਾਜ਼ਾਰ ਵੇਚ ਕੇ ਆਊ ਬੋਲੇ।
ਮੈਂ ਲੱਤ ਤੋਂ ਮਾਰਦਾ।
ਨਹੀਂ, ਉਹ ਤਾਂ ਹੁਣ ਜਦ ਤੂੰ ਹੁਣ ਤੂੰ ਹੀ ਪਹਿਲਾਂ ਹੀ ਉਹ ਕੋਠੇ ਤੇ ਛਾਲ
ਅੱਧੋਂ ਦਾ ਫਰਕ ਪਿਆ ਯਾਰ ਉਹ ਬੱਕਰੇ ਚ।
ਦੇਖ ਕੇ ਆ ਪਹਿਲਾਂ ਤਾਂ
ਟੋਲ ਆ ਉਹਨਾਂ ਨੂੰ ਸਮਾਰ ਕੇ।
ਨਾ ਜਾ ਹੋ ਜਾ ਭੈਣ। ਦੰਦ ਪੱਟ ਕੇ ਦੇਖ ਪਹਿਲਾਂ।
ਚੰਗੀ ਵਾਲੇ ਬੜੇ ਬੜੇ ਨੇ।
ਦੰਦ ਤਾਂ ਪੂਰੇ ਪੂਰੇ ਲਵੇ ਲੱਗੇ ਹੋਣਗੇ ਤੇ।
ਨਾ, ਦੋ ਦੰਦ ਆ ਸਾਲਾ,
ਦੋ ਦਾ
ਚਾਰ ਆ, ਚਾਰ ਆ, ਚਾਰ
ਦੋ ਦੰਦ ਆ ਉਹ। ਹੈ,
ਦੋ ਆ, ਦੋ ਦੋ ਹੈ।
ਚਾਰ ਆ, ਚਾਰ ਆ,
ਦੋ ਆ ਯਾਰ,
ਇਹ ਵੀ
ਚਾਰ ਚਾਰ
ਦੋ ਆ,
ਦੋ ਹੈ।
ਆ ਯਾਰ, ਤੂੰ ਦਿਮਾਗ ਹਿੱਲ ਗਿਆ। ਲੈ ਮੈਂ ਹੈਰਾਨ ਆ ਤੋਂ।
ਆ ਚਾਰ ਹੋ ਗਿਆ ਬਾਈ।
ਤੇ ਦੇਖ ਲੈ ਦੁਬਾਰਾ,
ਉਹ ਕੋਈ ਨਾ, ਉਹ ਤਾਂ ਦੋ ਆ।
ਉਹ ਹੋ ਗਿਆ, ਚੱਲ ਫਿਰ ਕੋਈ ਨਹੀਂ,
ਉਹ ਵੀ ਚਾਰ ਆ।
ਚੱਲ ਕੋਈ ਨਹੀਂ।
ਉਹ
ਤੇਰਾ
ਜੋ ਖੜੇ ਬੰਦੇ ਨੂੰ ਝੂਠੇ ਬਣਾਈ ਜਾਣਗੇ।
ਪੁੱਛੇ ਉਹਨਾਂ ਨੂੰ ਯਾਰ, ਪੁੱਛੇ ਨਾ।
ਇਹ ਕੀ ਬੀਂਗ ਤੇ ਚਲਾਉਣੇ ਨੇ? ਨਹੀਂ ਨਾ, ਉਹ ਤੋਂ ਕਹੀ ਜਾਂਦਾ ਹੈ ਬਈ। ਭਾਅ ਬਾਜ਼ਾਰ ਨਾਲ ਮੁੱਲ ਕਾ ਜੇ ਕਰਨਾ ਹੈ, ਜੇ ਵੇਚਣੇ ਨੇ
ਕਿੰਨਾ ਗੱਲ ਸਾਰੇ ਇੱਕੋ ਕਰ ਲੋਗੇ ਨਿਬੜ ਕੰਮ।
ਤੇ ਪੈਸੇ ਬਾਹਰ ਮੰਗੀ ਜਾਂਦੇ ਯਾਰ, ਇੰਨੇ ਪੈਸੇ ਕੌਣ ਦੂ ਯਾਰ ਹੁਣ ਯਾਰ?
ਤੁਸੀਂ ਵੀ ਕਿਸੇ ਹਿਸਾਬ ਨਾਲ ਮੁੱਲ ਲਾਓ ਨਾ, ਤੁਸੀਂ ਬੱਚਿਆਂ ਦਾ ਜਾਨਵਰ ਦਾ 20 ਕਿਲੋ ਵਾਲੇ ਜਾਨਵਰ ਦਾ ਵਜ਼ਨ ਲਾਉਣ ਡਏ ਆ।
ਫਿਰ ਜਿਹੜਾ ਤੂੰ ਮੰਗ ਲਾ ਉਹ ਹੋਊ ਕਰੀ ਜਾਂਦੇ ਨੇ ਯਾਰ।
ਚੱਲ ਵੀ ਚਾਚਾ,
ਹੈ ਜੀ।
ਪਾ 35 ਦੀ ਜੋੜੀ।
ਆਹਾ
ਹਾਂ
ਲਾ ਦੀ ਆ ਜੋੜੀ ਬਾਬ ਨਾ, ਇਹ ਨਹੀਂ ਲਾਣਾ, ਇਹਦਾ ਮੁਸਕ ਮਾਰੀ ਜਾਂਦਾ।
ਜਿੰਨਾ ਇਕੱਠੇ ਕਰੋ। ਇਹ ਡਰਦਾ ਵਾ ਲੁੱਡੀ ਕਰਦਾ ਕਰਕੇ।
ਹਾਂ,
ਚੱਲ ਪਾ, ਕੋਈ ਨਾ, ਇਹਨੂੰ ਵੀ ਲੈ ਵਿੱਚ ਹੀ, ਵਿੱਚ ਹੀ ਪਾ ਯਾਰ।
ਲੈਣਾ ਵਿੱਚ ਹੀ ਚਾਚਾ ਯਾਰ।
ਉਹ ਜੋੜੀ ਦਾ 35,000 ਰੁਪਏ ਲਾਣਾ ਹੈ।
ਉਹ ਬਹੁਤ ਚੱਲਣ ਵਾਲਾ, ਉਹ ਵੀ ਨਾ ਹਾਂ, ਮੈਂ ਤੁਹਾਨੂੰ ਦੱਸਦਾ ਬਹੁਤ ਚੱਲਣ ਵਾਲਾ।
ਕੋਈ ਨਾ ਫਿਰ ਚੱਲ ਚੱਲ ਕਰ ਭਾਈ।
60,000 ਬਣ ਗਏ।
ਪੁੱਛ ਉਹਨਾਂ ਨੂੰ
ਸਾਈ ਫੜੇ ਮਾੜੀ ਸਾਈ ਨਾ ਕੰਮਾਂ ਯਾਰ ਚਾਲੂ ਨਹੀਂ।
ਹੋਰ ਨਾ ਤਾਂ ਨਾ ਕੋਈ ਮਾਰ ਕੇ
ਪੱਕੇ ਜਾਵਾਂ ਦੇਖੋ ਬੱਕਰਾ
ਕਿਤੇ ਕੈਂਚੀ ਅੰਦਰ ਦੀ ਰਗਾ ਦੇ ਵਿੱਚ।
60,000 ਇੱਕ ਵਾਰੀ ਚ ਕਹਿ ਦਿੰਦੇ ਯਾਰ ਜੇ ਮਨ ਨੂੰ ਲੈ ਬਾਈ
ਆਹੋ, ਇੱਕੋ ਹੀ ਵਾਰੀ ਕਹਿ ਦੇ ਬਸ। ਖੋਲ ਇਹਦੀ ਲੱਤ ਨੂੰ ਕੀ ਆ, ਦੂਜੇ
ਫੜੋ।
ਆ ਵਾਲਾ
ਲੋਟ ਹੈ ਇਹਦਾ।
ਤਿੰਨ ਹੀ ਆਉਣਗੇ ਯਾਰ, ਤਿੰਨ ਹੀ ਬਸ 60,000 ਦੇ।
ਆ ਵਾਲਾ
ਐ ਨਹੀਂ ਲੁੱਟ ਨਹੀਂ ਹੈਗੀ ਮੰਡੀਆਂ 'ਚ, ਬੱਕਰੇ ਵਿਕਦੇ ਨੇ ਬਾਈ। ਉਹ ਮੈਂ ਕਿਹਾ ਤੇਰਾ ਕਹਿਣਾ ਚੋਰੀ ਦਾ ਵੀ ਛੱਡ ਕੇ ਜਾ, ਮੇਰਾ ਵਿਕਦਾ ਮਾਲ ਦਾ ਮੁੱਲ ਹੀ ਆ।
ਬਾਹਰ ਵਿਕਦਾ ਭੈਣ ਬੱਚਾ ਬਹੁਤ ਕੰਮ ਰੇਟ
ਪਾਣੀ
ਹਾਂ ਜੀ,
ਗੁਜਰਾਤ ਜਾਂਦਾ,
ਵਿਕਦਾ ਹੀ ਨਹੀਂ ਮੰਨਦੇ ਹੈਗੇ ਯਾਰ।
ਕਿੱਥੇ ਕੋਈ ਮਾੜਾ ਮੋਟਾ ਦੱਸ ਬਾਈ, ਇੱਕੋ ਹੀ ਗੱਲ, ਇੱਕੋ ਹੀ ਗੱਲ ਦੱਸ ਵੀ ਇੰਨੇ ਦੇ ਦਵਾਂਗੇ।
ਗੁਜਰਾਤ ਜਾਂਦਾ।
ਚੱਲ ਬਈ ਐਂ ਕਰ ਰਹੇ ਸੋਹਣਿਆ ਵੀਰਾ, ਇੱਕ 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 ਗੱਲ ਜੀ ਨਿਮੇੜ ਦੇ, ਵੀ ਘੜਵਾ ਦਿੰਦਾ ਨਹੀਂ ਯਾਰ, ਫਿਰ ਤਾਂ ਖੜ ਜਾਣਗੇ।
ਤੂੰ ਕਿਹੜਾ ਖੋਲਣੇ ਅਗਲਿਆਂ ਨੇ, ਤੂੰ ਗੱਲ ਕਰ ਲਾ।
ਨਹੀਂ ਯਾਰ ਜਾਣ ਤੇ ਤੂੰ ਆਦੇ ਮਾਲਕ ਖੜੀ ਐ।
ਹਾਂ, ਅਸੀਂ ਤਾਂ ਜਾਈਏ ਕਹਾਂ। ਲੱਤ ਬਾਈ ਟੁੱਟੀ ਵੀ ਆ ਇਹਦੀ।